ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ, ਸਾਰੀਆਂ ਪਾਰਟੀਆਂ ਪੱਬਾਂ ਭਾਰ ਹੋ ਚੁੱਕੀਆਂ ਨੇ, ਜਿੱਥੇ ਆਮ ਆਦਮੀ ਪਾਰਟੀ ਦਾ ਜਿਹੜਾ ਮੇਨ ਏਜੰਡਾ ਸੀ ਡੋਰ ਟੂ ਡੋਰ, ਉਹ ਕਰਦੇ ਵਰਕਰ ਨਜ਼ਰ ਆ ਰਹੇ ਨੇ। ਸਾਡੇ ਨਾਲ ਟ੍ਰੇਡ ਵਿੰਗ ਦੇ ਜ਼ਿਲ੍ਹਾ ਜੁਆਇੰਟ ਸੈਕਟਰੀ ਰਾਮ ਗੋਇਲ ਜੀ ਜੁੜੇ ਹੋਏ ਨੇ। ਗੋਇਲ ਜੀ, ਇਹ ਆਮ ਆਦਮੀ ਪਾਰਟੀ ਦਾ ਏਜੰਡਾ ਵੀ ਡੋਰ ਟੂ ਡੋਰ ਜਾ ਕੇ ਵੋਟਾਂ ਮੰਗਣੀਆਂ?
ਇਹ ਸਾਡੀ ਪਾਰਟੀ ਦਾ ਸ਼ੁਰੂ ਤੋਂ ਹੀ ਸਿਸਟਮ ਹੈ ਜੀ, ਡੋਰ ਟੂ ਡੋਰ ਹਰੇਕ ਨੂੰ ਜਾਗਰੂਕ ਕਰਿਆ ਜਾਵੇ ਕਿ ਹਰੇਕ ਨੂੰ ਆਪਣੀ ਪਾਰਟੀ ਦੀਆਂ ਗਤੀਵਿਧੀਆਂ ਦੱਸੀਆਂ ਜਾਣ ਅਤੇ ਜੋ ਸਾਨੂੰ ਪਿੱਛੋਂ ਜ਼ਿੰਮੇਵਾਰੀ ਮਿਲੀ ਹੈ ਟ੍ਰੇਡ ਵਿੰਗ ਵੱਲੋਂ, ਉਹ ਅਸੀਂ ਸਾਰੇ ਆਪਣੇ ਸਾਥੀਆਂ ਸਮੇਤ ਬੀਬਾ ਨਰਿੰਦਰ ਕੌਰ ਭਰਾ ਜੀ ਦੀ ਅਗਵਾਈ ਹੇਠ ਡੋਰ ਟੂ ਡੋਰ ਸੰਗਰੂਰ ਦੇ ਵਿੱਚ ਕਰ ਰਹੇ ਹਾਂ। ਪੂਰਾ ਸਾਨੂੰ ਹੁੰਗਾਰਾ ਮਿਲ ਰਿਹਾ, ਬਹੁਤ ਵਧੀਆ ਵਪਾਰੀਆਂ ਦਾ ਸਾਥ ਮਿਲ ਰਿਹਾ ਜੀ।
ਕਿਉਂਕਿ ਜਿੱਥੇ ਪਹਿਲਾਂ ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਵਰਕਰ ਦੀ ਕਰਾਂਗੇ, ਮੀਤ ਹੇਅਰ ਜੀ ਨੂੰ ਕੈਂਡੀਡੇਟ ਬਣਾ ਕੇ ਭੇਜਿਆ ਕੈਬਨਿਟ ਮੰਤਰੀ ਨੇ, ਕਿਹੋ ਜਿਹਾ ਹੁਲਾਰਾ ਮਿਲ ਰਿਹਾ, ਲੋਕ ਕਿੱਦਾਂ ਦੀ ਤੁਹਾਡੀ ਸੁਣਵਾਈ ਕਰ ਰਹੇ ਨੇ?
ਲੋਕਾਂ ਨੂੰ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ ਹੈ। ਅਸੀਂ ਪਰਸੋਂ ਦੋ ਤਿੰਨ ਦਿਨ ਹੋ ਗਏ ਸਾਨੂੰ ਸਾਰੇ ਸਾਥੀਆਂ ਨੂੰ ਡੋਰ ਟੂ ਡੋਰ ਕਰ ਰਹੇ ਹਾਂ। ਬਹੁਤ ਵਧੀਆ ਸਰਕਾਰ ਦਾ ਉਪਰਾਲਾ ਹੈ ਅਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਮੀਤ ਬਾਈ ਦੇ ਹੱਕ 'ਚ ਸਾਰੇ ਸਾਥੀ ਲੱਗੇ ਹੋਏ ਨੇ।
ਕੀ ਲੱਗਦਾ ਵੀ ਚੌਵੀ ਦੀ ਬਾਜੀ ਬਾਈ ਮੀਤ ਦੇ ਤੁਸੀਂ ਹੱਕ 'ਚ ਕਰ ਦੋਗੇ?
ਬਿਲਕੁਲ ਜੀ ਬਿਲਕੁਲ, ਇੱਕ ਤਰਫੀ ਮੈਚ ਹੈ। ਦੇਖੋ, ਡੇਢ ਸੌ ਪਰਸੈਂਟ ਬਾਈ ਮੀਤ ਹੇਰ ਜੀ ਜਿੱਤਣਗੇ ਅਤੇ ਇਹ 'ਚ ਕੋਈ ਦੋ ਰਾਏ ਨਹੀਂ। ਸਰਕਾਰ ਭਗਵੰਤ ਮਾਨ ਜੀ ਦੀਆਂ ਕਾਰਜਕਾਰੀਆਂ ਬੋਲ ਰਹੀਆਂ ਨੇ, ਕੰਮ ਬੋਲ ਰਹੇ ਨੇ, ਬਿਜਲੀ ਬਿੱਲ ਜ਼ੀਰੋ ਆ ਰਹੇ ਨੇ, ਖੇਤਾਂ ਦੇ ਹੋ ਗਏ, ਸਾਰਾ ਕੁਝ ਸਰਕਾਰ ਦੇ ਦੋ ਸਾਲ ਦੇ ਕਾਰਜਕਾਲ ਲੈ ਕੇ ਜਾ ਰਹੇ ਹਾਂ ਡੋਰ ਟੂ ਡੋਰ ਅਸੀਂ, ਅਤੇ ਬਹੁਤ ਵਧੀਆ ਕੰਮ ਹੋ ਰਿਹਾ ਸਰਕਾਰ ਦਾ।
ਸਾਡੇ ਨਾਲ ਹੋਰ ਵੀ ਯੂਥ ਦੇ ਆਗੂ ਜੁੜੇ ਹੋਏ ਨੇ। ਹਾਂਜੀ ਬਾਈ ਜੀ, ਕੀ ਅਹੁਦਾ ਤੁਹਾਡੇ ਕੋਲ, ਪਾਰਟੀ ਦਾ ਕੀ ਨਾਮ?
ਮੇਰਾ ਨਾਮ ਬਲਜਿੰਦਰ ਸਿੰਘ ਬਾਲਦ ਖੁਰਦੀ, ਬਲਾਕ ਪ੍ਰਧਾਨ ਭਵਾਨੀਗੜ੍ਹ।
ਕਿਹੋ ਜਿਹਾ ਹੰਗਾਰਾ ਤੁਹਾਨੂੰ ਮਿਲ ਰਿਹਾ ਪਾਰਟੀ ਵੱਲੋਂ, ਲੋਕਾਂ ਵੱਲੋਂ, ਪਾਰਟੀ ਦੇ ਉਮੀਦਵਾਰ ਦੇ ਹੱਕ 'ਚ ਤੁਸੀਂ ਵੋਟ ਡੋਰ ਟੂ ਡੋਰ ਕਰ ਰਹੇ ਹੋ?
ਡੋਰ ਟੂ ਡੋਰ ਜੀ ਇਸ ਤੋਂ ਪਹਿਲਾਂ ਅਸੀਂ ਪਿੰਡਾਂ ਦੇ ਵਿੱਚ ਵੀ ਕਰ ਚੁੱਕੇ ਹਾਂ ਅਤੇ ਪਿੰਡਾਂ ਦੇ ਵਿੱਚ ਵੀ ਬਹੁਤ ਵਧੀਆ ਹੁੰਗਾਰਾ ਸੀ, ਕਿਉਂਕਿ ਬਿਜਲੀ ਪ੍ਰਬੰਧ ਤੋਂ ਸ- ਲੋਕ ਬਹੁਤ ਖੁਸ਼ ਨਜ਼ਰ ਆਏ। ਆਮ ਲਾਈਟ, ਚੌਵੀ ਘੰਟੇ ਬਿਜਲੀ, ਫ੍ਰੀ ਬਿਜਲੀ ਉਹ ਰਹੀ। ਅਤੇ ਉਸ ਤੋਂ ਬਾਅਦ ਅੱਜ ਅਸੀਂ ਵਪਾਰੀਆਂ ਦੇ ਵਿੱਚ ਵੀ ਪਹੁੰਚੇ ਆਂਗੇ। ਸਾਡੇ ਭਰਾ ਰਾਮ ਗੋਇਲ ਜੀ ਬਹੁਤ ਮਿਹਨਤ ਕਰ ਰਹੇ ਨੇ, ਟ੍ਰੇਡ ਵਿੰਗ ਦੇ ਇੰਚਾਰਜ ਨੇ, ਅਤੇ ਬਾਕੀ ਸਾਰੀ ਟੀਮ ਬਾਈ ਟਿੰਕਲੂਰੀ ਸਾਰੇ ਉਹਨਾਂ ਦਾ ਸਾਥ ਦੇ ਰਹੇ ਨੇ ਅਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਅਤੇ ਵਪਾਰੀ ਵੀ ਕਿਤੇ ਨਾ ਕਿਤੇ ਬਹੁਤ ਖੁਸ਼ ਨਜ਼ਰ ਆ ਰਹੇ ਨੇ। ਅਤੇ ਹੁਣ ਤੱਕ ਅਸੀਂ ਕਾਫੀ ਤਿੰਨ ਦਿਨ ਹੋ ਗਏ ਲਗਾਤਾਰ ਕਰਦਿਆਂ ਨੂੰ ਅਤੇ ਪੂਰਾ ਖੁੱਲ੍ਹ ਕੇ ਸਮਰਥਨ ਵੀ ਦੇ ਰਹੇ ਨੇ। ਅਤੇ ਵਪਾਰੀਆਂ ਦਾ ਇੱਕ ਕਹਿਣਾ ਵੀ ਹੈ ਕਿ ਪਹਿਲੀ ਵਾਰ ਪੰਜਾਬ ਦੇ ਵਿੱਚ ਕੋਈ ਇਮਾਨਦਾਰ ਮੁੱਖ ਮੰਤਰੀ ਆਇਆ ਹੈਗਾ, ਅਤੇ ਜੇ ਆਪਾਂ ਇਮਾਨਦਾਰ ਮੁੱਖ ਮੰਤਰੀ ਦਾ ਸਾਥ ਦੇਵਾਂਗੇ ਤਾਂ ਹੀ ਅੱਗੇ ਕੁਛ ਬਣ ਸਕਦਾ। ਜੇ ਇਸ ਵਾਰ ਇਹਨਾਂ ਦਾ ਸਾਥ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਇਮਾਨਦਾਰ ਰਾਜਨੀਤੀ ਸ਼ਾਇਦ ਖਤਮ ਨਾ ਹੋ ਜਾਵੇ।
ਸਾਡੇ ਨਾਲ ਹੋਰ ਵੀ ਬਾਈ ਮੌਜੂਦ ਨੇ। ਬਾਈ ਜੀ, ਕੀ ਨਾਮ ਆ?
ਮੇਰਾ ਨਾਮ ਹੈ ਜੀ ਟਿੰਕਲ ਗਰਗ ਅਤੇ ਮੈਂ ਉਰੋਂ ਸੰਗਰੂਰ ਸ਼ਹਿਰੀ ਬਲਾਕ ਪ੍ਰਧਾਨ ਜੀ।
ਅਹ ਕਿਹੋ ਜਿਹਾ ਹੰਗਾਰਾ ਮਿਲਦਾ? ਕਿਉਂਕਿ ਲੋਕ ਡੇਢ ਸਾਲ ਦੇ ਵਿੱਚ ਅੱਕ ਚੁੱਕੇ ਸੀ, ਧਰਨੇ ਲਾ ਰਹੇ ਨੇ, ਟਾਵਰਾਂ 'ਤੇ ਚੜ੍ਹੇ ਹੋਏ ਨੇ, ਕਹਿ ਰਹੇ ਸੀ ਵੀ ਅਸੀਂ ਵਿਰੋਧ ਤਾਂ ਕਰਾਂਗੇ। ਤੁਹਾਨੂੰ ਲੋਕਾਂ ਦੀ ਰਿਐਲਿਟੀ ਕੀ ਆ?
ਨਹੀਂ, ਲੋਕ ਜਿਹੜੇ ਆਮ ਲੋਕ ਨੇ ਉਹ ਤਾਂ ਬਹੁਤ ਜ਼ਿਆਦਾ ਖੁਸ਼ ਨੇ। ਬਿਜਲੀ ਦੇ ਬਿੱਲ ਨੱਬੇ ਪਰਸੈਂਟ ਲੋਕਾਂ ਦੇ ਮਾਫ ਹੋ ਚੁੱਕੇ ਨੇ, ਠੀਕ ਹੈ। ਉਰੇ ਸ਼ਹਿਰ ਦਾ ਆਪਦੇ ਤੌਰ 'ਤੇ ਵੀ ਵਿਕਾਸ ਬਹੁਤ ਵਧੀਆ ਹੋਇਆ ਹੈ। ਸ਼ਹਿਰ ਦੇ ਵਿੱਚ ਤਕਰੀਬਨ ਦੋ ਹਜ਼ਾਰ ਲਾਈਟ ਸਾਡੀ ਸਰਕਾਰ ਦੇ ਵਿੱਚ ਲੱਗ ਚੁੱਕੀ ਹੈ। ਸਾਰਾ ਸ਼ਹਿਰ ਬਿਲਕੁਲ ਜਗਮਗਾ ਰਿਹਾ। ਇਸ ਤੋਂ ਬਿਨਾਂ ਸਾਡੇ ਮ- ਸ਼ਹਿਰ ਦੇ ਵਿੱਚ ਚਾਰ ਮੁਹੱਲਾ ਕਲੀਨਿਕ ਨਵੇਂ ਖੁੱਲ੍ਹੇ ਨੇ, ਜਿਸ ਦੇ ਵਿੱਚ ਲਗਭਗ ਹਰੇਕ ਮੁਹੱਲਾ ਕਲੀਨਿਕ 'ਤੇ ਰੋਜ਼ ਸੌ ਮਰੀਜ਼ ਐਵਰੇਜ ਉਸਦਾ ਲਾਭ ਉਠਾ ਰਿਹਾ। ਸਾਰੇ ਟੈਸਟ ਵਗੈਰਾ ਫਰੀ ਹੋ ਰਹੇ ਨੇ ਅਤੇ ਜਿਹੜੀ ਹੋਸਪਿਟਲ ਹੈ, ਹੋਸਪਿਟਲ ਦੇ ਵਿੱਚ ਸਾਰੀਆਂ ਦਵਾਈਆਂ ਅੰਦਰ ਦੇ ਵਿੱਚੋਂ ਹੀ ਮਿਲ ਰਹੀਆਂ ਹਨ, ਜਿਸ ਦੇ ਵਿੱਚ ਜਿਹੜੀ ਓ ਪੀ ਡੀ ਹੈ ਉਹ ਲਗਭਗ ਤਿੰਨ ਗੁਣਾ ਵੱਧ ਗਈ ਹੈ ਜੀ।
ਅਹ ਵਿਰੋਧੀ ਧਿਰਾਂ ਦਾ ਇਲਜ਼ਾਮ ਲਾ ਰਹੀਆਂ ਨੇ ਵੀ ਫਰੀ ਦੀਆਂ ਰਿਉੜੀਆਂ ਵੰਡ ਵੰਡ ਕੇ ਪੰਜਾਬ ਦੇ ਉੱਤੇ ਕਰਜ਼ਾ ਚਾੜਿਆ ਜਾ ਰਿਹਾ।
ਨਹੀਂ ਨਹੀਂ, ਇਹੋ ਜਿਹੀ ਗੱਲ ਬਿਲਕੁਲ ਨਹੀਂ ਹੈ ਜੀ। ਇਹਦਾ ਪਿਛਲਾ ਜੋ ਪਿਛਲੀਆਂ ਸਰਕਾਰਾਂ ਨੇ ਜੋ ਕਰਜ਼ਾ ਚਾੜ੍ਹਿਆ ਸੀਗਾ, ਉਹਦਾ ਵਿਆਜ ਪੈ ਪੈ ਕੇ ਉਹ ਵੱਧ ਰਿਹਾ। ਸਰਕਾਰ ਤਾਂ ਜਿਹੜੀ ਰੈਵਨਿਊ ਵੀ ਵਧਾ ਰਹੀ ਹੈ, ਉਸ ਰੇਸ਼ੋ ਦੇ ਵਿੱਚ ਜਿਹੜਾ ਰੈਵਨਿਊ ਹੈ ਉਹ ਬਹੁਤ ਜ਼ਿਆਦਾ ਵੱਧ ਗਿਆ ਜੀ ਅੱਗੇ ਨਾਲੋਂ। ਜਿਹੜਾ ਇਕੱਲਾ ਐਕਸਾਈਜ਼ ਦਾ ਰੈਵਨਿਊ ਛਪੰਜਾ ਸੌ ਕਰੋੜ ਪਿਛਲੇ ਸਾਲਾਂ ਵਿੱਚ ਰਿਕਾਰਡ ਕੀਤਾ ਗਿਆ ਸੀ, ਸਾਡੇ ਆਉਣ ਨਾਲ ਉਹ ਦਸ ਹਜ਼ਾਰ ਕਰੋੜ ਤੋਂ ਲਗਭਗ ਦੁੱਗਣਾ ਹੋ ਚੁੱਕਿਆ ਹੈ ਜੀ।
ਸਾਡੇ ਨਾਲ ਹੋਰ ਵੀ ਨੌਜਵਾਨ ਜੁੜ ਰਹੇ ਨੇ। ਬਾਈ ਜੀ, ਕਿਹੋ ਜਿਹਾ ਹੰਗਾਰਾ ਮਿਲ ਰਿਹਾ ਸ਼ਹਿਰ ਦੇ ਵਿੱਚ? ਕਿਉਂਕਿ ਲੋਕ ਟਾਵਰਾਂ ਚੜ੍ਹੇ ਹੋਏ ਨੇ, ਵਿਰੋਧ ਤਾਂ ਬਹੁਤ ਜ਼ਿਆਦਾ ਕਿਤੇ ਨਾ ਕਿਤੇ।
ਲੋਕਾਂ ਵਿੱਚ ਜੀ ਬਹੁਤ ਉਤਸ਼ਾਹ ਹੈ। ਜਦੋਂ ਜਾਂਦੇ ਹਾਂ ਲੋਕ welcome ਦੀ ਤਰ੍ਹਾਂ ਕਰਦੇ ਨੇ, ਕਿਉਂਕਿ ਬਹੁਤ ਚੀਜ਼ਾਂ ਨੇ ਜੋ ਸਿੱਧੇ ਰੂਪ ਵਿੱਚ ਨਹੀਂ ਦਿਖਦੀਆਂ। ਜਿਵੇਂ ਪਹਿਲਾਂ ਪ੍ਰਸ਼ਾਸਨ ਵੱਲੋਂ ਦੁਕਾਨਦਾਰਾਂ ਨੂੰ ਹਫ਼ਤਾ ਵਸੂਲੀ, ਹੋਰ ਇਹੋ ਜਿਹੇ ਬਹੁਤ ਚੀਜ਼ਾਂ ਅਣ ਅਣਲੁਕੀਆਂ ਸੀ ਜੋ ਬਿਲਕੁਲ ਬੰਦ ਹੋ ਚੁੱਕੀਆਂ ਨੇ। ਜਿਵੇਂ ਬਾਕੀ ਸਰਕਾਰ ਦੀਆਂ ਸਹੂਲਤਾਂ ਦੀ ਕਰੀਏ, ਬਿਜਲੀ ਦੀ ਕਰੀਏ, ਐਸ ਐਫ ਫੋਰਸ ਦੀ ਗੱਲ ਕਰੀਏ, ਤੇ ਬਹੁਤ ਜ਼ਿਆਦਾ ਸਹੂਲਤਾਂ ਪੰਜਾਬ ਗੌਰਮੈਂਟ ਵੱਲੋਂ ਲੋਕਾਂ ਨੂੰ ਮਿਲ ਰਹੀਆਂ ਅਤੇ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਬਹੁਤ ਜ਼ਿਆਦਾ।
ਕੀ ਲੱਗਦਾ ਦੋ ਹਜ਼ਾਰ ਚੌਵੀ ਦਾ ਜਿਹੜਾ ਮੈਦਾਨ ਆ ਫਤਿਹ ਕਰ ਪਾਉਣਗੇ ਮੀਤ ਹੇਅਰ?
ਮੀਤ ਹੇਅਰ ਜੇ ਦਾ ਜੀ ਬਿਲਕੁਲ ਕਲੀਅਰ ਹੀ ਆ, ਇਹ 'ਚ ਕੋਈ ਕੰਪੀਟੀਸ਼ਨ 'ਚ ਵੀ ਨਹੀਂ ਹੈਗਾ, ਕਿਉਂਕਿ ਦੂਸਰੀ ਸੱਤਾ ਪਾਰਟੀਆਂ ਨੂੰ ਆਪਦਾ ਕੈਂਡੀਡੇਟ ਨਹੀਂ ਮਿਲ ਰਿਹਾ। ਇੱਕ ਸੁਖਪਾਲ ਖਹਿਰਾ ਜੀ ਨੂੰ ਉਰੇ ਆ ਕੇ ਪ੍ਰਗਟ ਕੀਤਾ ਗਿਆ, ਅੱਜ ਉਹਨਾਂ ਦੇ ਇੱਕ ਨੌਜਵਾਨ ਆਗੂ ਵੱਲੋਂ ਦਲਵੀਰ ਸਿੰਘ ਗੋਲਡੀ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਪਾਰਟੀ ਨੇ ਮਜ਼ਬੂਤੀ ਇੰਨੀ ਫੜੀ ਹੋਈ ਆ ਕਿ ਇਹ ਸੰਗਰੂਰ ਦੇ ਰਿਜ਼ਲਟ ਬਿਲਕੁਲ ਕਲੀਅਰ ਨੇ।
ਅਸਤੀਫੇ ਦੀ ਗੱਲ ਕਰੀਏ, ਉਧਰ ਤੁਹਾਡੇ ਟਿੰਕੂ ਜੀ ਵੀ ਭੱਜ ਗਏ ਲੁਧਿਆਣੇ ਜਲੰਧਰ।
ਉਹ ਟਿੰਕੂ ਜੀ ਕੀ ਭੱਜ ਗਏ ਜੀ, ਪਾਰਟੀ ਦਾ ਹਰੇਕ ਪਾਰਟੀ ਦਾ ਹੁੰਦਾ ਵੀ ਪਾਰਟੀ ਵਿੱਚ ਨਵੇਂ ਬੰਦੇ ਸ਼ਾਮਿਲ ਹੁੰਦੇ ਨੇ, ਪਰ ਹਰੇਕ ਦੇ ਹਿੱਸੇ ਨਹੀਂ ਆਉਂਦਾ ਦੇਸ਼ ਪ੍ਰਤੀ ਵਫਾਦਾਰੀ ਅਤੇ ਦੇਸ਼ ਪ੍ਰਤੀ ਲੜਨਾ। ਉਹ ਵਿੱਚ ਕਈ ਗੱਦਾਰ ਵੀ ਆ ਜਾਂਦੇ ਨੇ। ਬਾਕੀ ਇਹ ਚਾਹੇ ਐਮ ਐਲ ਏ ਲਾ ਲਓ, ਚਾਹੇ ਪਾਰਟੀ ਅਹੁਦੇਦਾਰ ਲਾ ਲਓ, ਇਹ ਇੱਕ ਤਰ੍ਹਾਂ ਦੀ ਫਸਲ ਕੱਟੀ ਗਈ ਆ, ਉਹਦੇ ਵਿੱਚੋਂ ਝਾੜ ਵੀ ਨਿਕਲਣਾ, ਇਹੋ ਜਿਹਾ ਰਿੰਕੂ ਵਰਗਾ ਘਾਹ ਫੂਸ ਵੀ ਨਿਕਲਣਾ ਅਤੇ ਅੱਗੇ ਬਹੁਤ ਸਾਡੇ ਚੰਗੇ ਚੰਗੇ ਬੰਦਿਆਂ ਨੇ ਵੀ ਅੱਗੇ ਆਉਣਾ।
ਕਿਉਂਕਿ ਜਦੋਂ ਜਿਮਨੀ ਚੋਣ ਲੜਾਈ ਗਈ, ਰਿੰਕੂ ਜੀ ਜਿੱਤ ਜਾਂਦੇ ਨੇ, ਫਿਰ ਉਦੋਂ ਕਿਉਂ ਨਹੀਂ ਝਾਰਨਾ ਲਾ ਕੇ ਦੇਖਿਆ ਵੀ ਘਾਹ ਫੂਸ ਆ, ਇਹਨੂੰ ਕਾਹ ਤੋਂ ਟਿਕਟ ਦਿੰਦੇ ਆ?
ਇਹ ਕੀ ਹੈ ਜੀ, ਇਹ ਪਾਰਟੀ ਦੇ ਸਿਧਾਂਤ ਹੁੰਦੇ ਨੇ। ਚਾਹੇ ਅਸੀਂ ਇਸ ਪਾਰਟੀ ਦੇ ਵਿੱਚ ਹੀ ਆ, ਪਰ ਅਸੀਂ ਪਾਰਟੀ ਤੋਂ ਉੱਪਰ ਹੋ ਕੇ ਗੱਲ ਕਰਾਂਗੇ। ਇਹ ਐ ਹੁੰਦਾ ਵੀ ਜੋ ਆਪਣੇ ਨਾਲ ਨੇ ਉਹ ਤਾਂ ਨਾਲ ਹੀ ਨੇ, ਵੀ ਜੇ ਕੋਈ ਹੋਰ ਵੀ ਆਪਣੇ ਇਨਕਲਾਬ ਦੀ ਨੀਤੀ ਦੇ ਵਿੱਚ ਆਉਣਾ ਚਾਹੁੰਦਾ ਤਾਂ ਆਪਾਂ ਉਹਨੂੰ ਸ਼ਾਮਲ ਕਰ ਲਈਏ। ਪਰ ਇਸ ਵਿੱਚ ਕੀ ਹੁੰਦਾ, ਜ਼ਿਆਦਾਤਰ ਜਿਹੜੇ ਦੂਸਰੇ ਪਾਰਟੀਆਂ ਤੋਂ ਆਉਂਦੇ ਨੇ ਉਹ ਆਪਦੀ ਸੱਤਾ 'ਚ ਆਉਣ ਕਰਕੇ ਤੇ ਆਪਦੇ ਲੋਭ ਲਾਲਚਾਂ ਦੇ ਕਾਰਨ ਆਉਂਦੇ ਨੇ। ਇਹ ਚੀਜ਼ਾਂ ਪਾਰਟੀ ਨੂੰ ਅੱਗੇ ਸੋਚਣੀਆਂ ਚਾਹੀਦੀਆਂ ਨੇ।
ਪਾਰਟੀ ਨੂੰ ਸੋਚਣਾ ਚਾਹੀਦਾ, ਜਿਹੜੇ ਨਵੇਂ ਉਮੀਦਵਾਰ ਆਉਂਦੇ ਨੇ ਉਹ ਆਪਣਾ ਫਾਇਦਾ ਲੈ ਕੇ ਦੂਜੇ ਕਿਸ਼ਤੀਆਂ 'ਚ ਛਾਲ ਮਾਰ ਜਾਂਦੇ ਨੇ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D five channel Punjabi. Cameraman ਦੀਪਕ ਦੇ ਨਾਲ ਇਕਬਾਲ ਸਿੰਘ ਪਗੋਲਾ, ਸੰਗਰੂਰ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।